ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ, ਮੇਰਾ ਖਾਲਸਾ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ, ਮੇਰਾ ਖਾਲਸਾ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ, ਮੇਰਾ ਖਾਲਸਾ ਦੀ ਨੀਂਦ ਸੌਵੇ, ਮੇਰਾ ਭਾਵੇਂ ਕੱਖ ਨਾ ਰਹੇ, ਮੇਰਾ ਖਾਲਸਾ ਦੀ ਨੀਂਦ ਸੌਵੇ, ਕੱਖ ਨਾ ਰਹੇ। ਮੇਰਾ ਭਾਵੇਂ ਕੱਖ ਨਾ ਰਹੇ। ਜੀ ਆਇਆਂ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ। ਬਹਿ ਜਾਓ ਭਾਈ, ਬਹਿ ਜਾਓ। ਜੀ ਆਇਆਂ, ਜੀ ਆਇਆਂ, ਜੀ ਆਇਆਂ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਵਾਹ, ਵਾਹ, ਵਾਹ। ਜੀ ਆਇਆਂ, ਜੀ ਆਇਆਂ, ਜੀ ਆਇਆਂ। ਆਓ ਖਾਲਸਾ ਜੀ, ਆਓ, ਆਓ ਖਾਲਸਾ ਜੀ, ਤੁਹਾਨੂੰ ਜੀ ਆਇਆਂ। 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 ਖਾਲਸਾ ਜੀ, ਪੜ੍ਹੋ ਜੀ। ਵਾਹ, ਵਾਹ, ਵਾਹ। ਹੁਣ ਤਾਂ ਬਣਾ ਲਾ ਜੋ ਕੀਤੀ, ਜੋ ਕੀਤੀ। ਹੁਣ ਤਾਂ ਬਣਾ ਲਾ ਜੋ ਕੀਤੀ। ਅੱਜ ਦੇ।
ਵਾਹ, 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 ਵਾਹ। ਜੇ ਬੱਚਿਆਂ ਦੇ ਬਣਿਆ ਜਾ ਸਕਦਾ ਤੇ ਗੁਰੂ ਦੇ ਵੀ ਬਣਿਆ। ਤੂੰ ਹੀ ਬਣਿਆ, ਤੂੰ ਹੀ ਸੋਚਿਆ। ਪੁੱਤਾਂ ਦਾ ਬਣਿਆ ਰਿਹਾ, ਮਾਂ ਪਿਓ ਦਾ ਬਣਿਆ ਰਿਹਾ, ਗੁਰੂ ਦਾ ਕਿਵੇਂ ਬਣੇ? ਉਹ ਬਣੇਗਾ ਤੇ ਤੂੰ ਹੀ ਬਣੇਗਾ। ਬਣਿਆ ਜਾ ਸਕਦਾ। ਇਸ ਕਰਕੇ ਦਿਲੋਂ ਰੁੱਸੇ ਨਾ ਕਲਗੀਆਂ, ਕਲਗੀਆਂ ਜੱਗ ਭਾਵੇਂ ਸਾਰਾ ਰੁੱਸੇ ਨਾ, ਰੁੱਸੇ ਨਾ, ਰੁੱਸੇ ਨਾ, ਜੱਗ ਭਾਵੇਂ, ਉਹ ਜੱਗ ਭਾਵੇਂ। ਗੱਜ ਕੇ ਬੋਲੋ।
ਵਾਲਾ ਭਾਵੇਂ ਸਾਰਾ।
ਗੱਜ ਕੇ। ਜੀ ਮੇਰਾ।
ਸਾਧ ਸੰਗਤੋ, ਬਿਨਾਂ ਕਹਿਣ ਤੋਂ ਹੀ ਸਾਰੇ ਹੀ ਬਾਹਾਂ ਖੜੀਆਂ ਦੋਵੇਂ ਦੋਵੇਂ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਬਹੁਤ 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 ਮੁਬਾਰਕ। ਹੁਣ ਗੁਰਮੁਖੋ, ਇਹ ਗੁਰੂ ਸਾਹਿਬ ਜੀ ਦੀ ਕਿਰਪਾ। ਮੈਂ ਅੱਜ ਵੀ ਚਾਰ ਪੰਜ ਨੌਜਵਾਨ ਵੇਖੇ ਜਿਹੜੇ ਵਿੱਚ ਅੰਮ੍ਰਿਤਧਾਰੀ ਆ, ਅੰਦਰ ਉੱਧਰ ਮੈਨੂੰ ਮਿਲ ਕੇ ਆਏ, ਮੈਂ ਜੀ ਅੰਮ੍ਰਿਤ ਛਕਣ ਆਇਆ, ਦਾੜ੍ਹੀ ਇਹ ਥੋੜ੍ਹੀ ਥੋੜ੍ਹੀ ਰੱਖੀ, ਇਹਦੇ ਵੱਧ ਰਹੀ ਸੀ। ਮੈਂ ਬਸ ਤਿਆਰ ਹੋ ਗਿਆ, ਮੇਰਾ ਮਨ ਮੰਨ ਗਿਆ। ਤੇ ਸ਼ੁਕਰ ਹੈ ਮਹਾਰਾਜ ਦੀ ਕਿਰਪਾ ਨਾਲ ਏਦਾਂ ਹੌਲੀ ਹੌਲੀ ਲਹਿਰ ਬਣ ਜਾਂਦੀ, ਚੱਲਦਾ ਚੱਲਦਾ ਚੱਲਦਾ, ਇੱਕ ਵੱਲ ਵੇਖ ਕੇ ਦੂਜਾ, ਦੂਜੇ ਵੱਲ ਵੇਖ ਕੇ ਤੀਜਾ। ਇੱਕ ਤੇ ਗੁਰਸਿੱਖ ਬਣੋ, ਇੱਕ ਗੁਰਮੁਖ ਗੁਰਸਿੱਖ, ਪਿਆਰੇ ਗੁਰਸਿੱਖ, ਪਿਆਰ ਕਰਨ ਵਾਲੇ ਗੁਰਸਿੱਖ। ਫੇਕ ਨਹੀਂ, ਨਕਲੀ ਨਹੀਂ, ਹਿੱਟ ਕਰਨ ਵਾਲੇ ਨਹੀਂ, ਮਾਰਨ ਵਾਲੇ ਨਹੀਂ, ਥਾਂ ਥਾਂ ਤੇ ਝਗੜੇ ਕਰ ਪਾਉਣ ਵਾਲੇ ਨਹੀਂ, ਪਿਆਰੇ ਗੁਰਸਿੱਖ, ਗੁਰੂ ਦਾ ਪਿਆਰਾ ਸਿੱਖ। ਹੁਣ ਪਿਆਰਾ ਸਿੱਖ ਬਣਨ ਵਾਸਤੇ ਵਧੀਆ ਜੀਵਨ ਬਣਾ ਕੇ ਰੱਖੀਏ, ਪਿਆਰਾ ਜੀਵਨ ਬਣਾ ਕੇ ਰੱਖੀਏ।
ਆਪਣੀ ਬਿਰਤੀ ਟਿਕਾ ਕੇ ਰੱਖੀਏ, ਮਨ ਟਿਕਾ ਕੇ ਰੱਖੀਏ। ਥਾਂ ਥਾਂ ਤੇ ਝਗੜੇ ਲੜਾਈਆਂ ਨਹੀਂ, ਆਪਣੇ ਆਪ ਨੂੰ ਸਹਿਜ ਵਿੱਚ ਰੱਖਣਾ। ਹੁਣ ਧਿਆਨ ਨਾਲ ਸੁਣੋ, ਗੁਰਸਿੱਖ ਹਰ ਵੇਲੇ ਏਦਾਂ ਕੈਮਰੇ 'ਚ ਰਹਿੰਦਾ ਆਪਣੇ ਆਪ ਨੂੰ, ਮੇਰੇ ਗੁਰੂ ਸਾਹਿਬ ਮੈਨੂੰ ਵੇਖਦੇ ਆ, ਮੈਂ ਕੁਝ ਗਲਤ ਨਾ ਕਰਾਂ, ਮੈਂ ਆਪਣਾ ਮਨ ਗੁਰੂ ਨੂੰ ਭੇਟ ਕਰਦਾ, ਮੇਰੇ ਮਨ ਵਿੱਚ ਵੀ ਕੋਈ ਗਲਤ ਫੁਰਨਾ ਨਾ ਆਵੇ। ਇਹ ਪ੍ਰੇਮੀ ਮਨ ਕਹਿੰਦਾ ਹੁੰਦਾ, ਪ੍ਰੇਮੀ ਮਨ, ਗੁਰਸਿੱਖ ਜਿਹੜਾ ਪ੍ਰੇਮੀ ਹੁੰਦਾ ਨਾ, ਪਿਆਰਾ ਮਨ ਜਿਹਦਾ, ਉਹ ਕਹਿੰਦਾ ਵੀ ਮੈਂ ਗੁਰੂ ਨੂੰ ਮਨ ਦੇ ਦਿੱਤਾ, ਮਨ ਹਰ ਵੇਲੇ ਗੁਰੂ ਗੁਰੂ ਕਰਦਾ ਰਵੇ, ਮੇਰੇ ਮਨ ਵਿੱਚ ਵੀ ਕੋਈ ਗਲਤ ਫੁਰਨਾ ਨਾ। ਮੈਂ ਤੇ ਹੁਣ ਗੁਰੂ ਦਾ ਬਣ ਗਿਆ, ਹਰ ਵੇਲੇ ਆਪਣੇ ਆਪ ਨੂੰ ਐ ਮੰਨਣਾ ਵੀ ਮੈਨੂੰ ਵੇਖਦੇ ਆ, ਜੇ ਇੱਥੇ ਮੈਂ ਇਹਦੀ ਨਿੰਦਿਆ ਕਰਾਂਗਾ ਨਾ, ਝੂਠ ਬੋਲਾਂਗਾ, ਮੇਰੇ ਨਾਲ ਮੇਰੇ ਪਾਤਸ਼ਾਹ ਨਾਰਾਜ਼ ਹੋ ਜਾਣਗੇ। ਏਦਾਂ ਆਪਣੇ ਆਪ ਨੂੰ ਸੋਚਣਾ ਤੇ ਉਹ ਮੈਨੂੰ ਨਾਰਾਜ਼ ਹੋ ਜਾਣਾ, ਮੇਰੇ ਤੇ ਖੁਸ਼ੀ ਨਹੀਂ ਰਹਿਣੀ, ਗਲਤੀ ਕਰਾਂਗਾ ਫਿਰ ਮੇਰੇ ਤੇ ਨਾਰਾਜ਼ਗੀ ਹੋ ਜਾਣੀ। ਮੈਂ ਆਪਣੇ ਆਪ ਨੂੰ ਸਵਾਰ ਕੇ ਰੱਖਾਂ, ਮੈਂ ਆਪਣੇ ਆਪ ਨੂੰ ਠੀਕ ਰੱਖਾਂ, ਏਦਾਂ ਪਿਆਰਾ ਮਨ ਬਣਾ ਕੇ ਰੱਖਣਾ, ਪ੍ਰੇਮੀ ਮਨ ਬਣਾ ਕੇ ਰੱਖਣਾ। ਫਿਰ ਮਨ ਟਿਕਿਆ ਰਹਿੰਦਾ, ਲੱਗਿਆ ਰਹਿੰਦਾ ਇੱਧਰ। ਹੁਣ ਜੇ ਅੰਮ੍ਰਿਤ ਛਕ ਕੇ ਉਹੀ ਭਟਕਦੇ ਰਹਿਣਾ, ਉਹੀ ਗਾਲਾਂ ਕੱਢੀ ਜਾਣੀਆਂ, ਖਿੱਚਦੇ ਰਹਿਣਾ, ਲੜਦੇ ਰਹਿਣਾ, ਫਿਰ ਕੋਈ ਫਾਇਦਾ ਨਹੀਂ ਹੋਣਾ। ਪ੍ਰੇਮ ਮਨ ਵਿੱਚ ਪੈਦਾ ਕਰਨਾ ਪੈਣਾ। ਤੇ ਮੈਂ ਇਹ ਬੇਨਤੀ ਬਹੁਤ ਵਾਰ ਕਰ ਚੁੱਕਿਆ, ਫੇਰ ਦੁਹਰਾ ਦਿੰਦਾ, ਪ੍ਰੇਮ ਕਰਨਾ ਸਿੱਖਣਾ ਤੇ ਪ੍ਰੇਮ ਵਾਲਿਆਂ ਦੀ ਸੰਗਤ ਵਿੱਚੋਂ ਮਿਲਣਾ। ਮਨ ਵਿੱਚ ਪ੍ਰੇਮ ਬਣੇ, ਉਹ ਤਾਂ ਮਿਲਦਾ ਜੇ ਸੰਗਤ ਕਰੀਏ। ਭਾਈ ਜਗਤਾ ਸੀ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੇਲੇ ਧਰਮਸ਼ਾਲਾ ਉਹਨੇ ਬਣਾਈ ਹੋਈ ਸੀ ਛੋਟੀ ਜਿਹੀ, ਆਇਆਂ ਗਿਆਂ ਨੂੰ ਜਲ ਪਾਣੀ ਛਕਾਉਂਦਾ ਸੀ। ਇੱਕ ਕੋਈ ਕਲਗੀਧਰ ਪਾਤਸ਼ਾਹ ਦਾ ਪ੍ਰੇਮੀ ਅਨੰਦਪੁਰ ਸਾਹਿਬ ਦੇ ਇਲਾਕੇ ਤੋਂ ਆਇਆ, ਉਥੇ ਰਾਤ ਰੁਕਿਆ। ਮੁਸਾਫਰ ਹੋਰ ਵੀ ਰੁਕਦੇ ਸੀ, ਪਰ ਮੁਸਾਫਰ ਐਸਾ ਆਇਆ, ਮਨ ਦੇ ਵਿੱਚ ਕਲਗੀਧਰ ਪਾਤਸ਼ਾਹ ਦੀ ਸਿਫਤ ਸਲਾਹ ਕਰਦਾ ਕਰਦਾ ਪਿਆਰ ਦੀ ਚਿਣਗ ਲਾ ਗਿਆ। ਦੀਵਾ ਜਗਿਆ ਹੋਇਆ ਦੀਵਾ ਦੂਜੇ ਨੂੰ ਜਗਾ ਸਕਦਾ। ਉਹਦੇ ਅੰਦਰ ਪ੍ਰੇਮ ਸੀ ਤੇ ਪ੍ਰੇਮ ਦਾ ਦੀਵਾ ਜਗਿਆ ਹੋਣ ਕਰਕੇ ਉਹਨੇ ਜਗਾ ਦਿੱਤਾ। ਇੰਨਾ ਪ੍ਰੇਮ ਗੁਰੂ ਸਾਹਿਬ ਦੇ ਨਾਲ ਕਰਨ ਵਾਲਾ, ਮੈਂ ਅੰਦਰ ਲਗਨ ਲੱਗ ਗਈ, ਉਹ ਪ੍ਰੇਮ ਵੇਖ ਕੇ ਚਾਅ ਪੈਦਾ ਹੋ ਗਿਆ। ਇਹ ਪੱਕੀ ਗੱਲ ਹੈ, ਜੇ ਤੁਹਾਡੇ ਹੁਣ ਮੰਨ ਲਓ ਕਮਰੇ ਦੇ ਵਿੱਚ ਹੀ ਕੋਈ ਰਹਿੰਦਾ ਹੈ, ਰੋਜ਼ ਉਹ ਸਵੇਰੇ 2 ਵਜੇ ਉੱਠ ਪਵੇ, ਇਸ਼ਨਾਨ ਕਰ ਲਵੇ, 2:15 ਵਜੇ ਨੂੰ, 2:30 ਵਜੇ ਨੂੰ ਮਾਰ ਕੇ ਚੌਂਕੜਾ ਬਹਿ ਜਾਏ, ਅੱਖਾਂ ਬੰਦ ਕਰ ਲਵੇ, 3-4 ਘੰਟੇ ਬੈਠਾ ਰਹੇ, ਬੈਠਾ ਰਹੇ, ਇੱਕ ਦਿਨ, 2 ਦਿਨ, 3 ਦਿਨ, 4 ਦਿਨ, ਮਹੀਨਾ, 2 ਮਹੀਨੇ, 6 ਮਹੀਨੇ, ਤੂੰ ਉਸ ਕਮਰੇ ਵਿੱਚ ਰਹੇਗਾ, ਤੇਰਾ ਜੀ ਕਰੇਗਾ ਵੀ ਯਾਰ ਮੈਂ ਤੇ ਨਹਾਉਣਾ।
ਆਹ ਤੇ ਬੜਾ ਵਧੀਆ। ਪਿਓ ਚੰਗਾ ਹੋਵੇਗਾ, ਪੁੱਤ ਦੇ ਦਿਮਾਗ 'ਚ ਕਹਿਣ ਲੱਗ ਜਾਏਗਾ, ਇਹ ਤੇ ਉੱਠ ਪੈਂਦਾ 2 ਵਜੇ, ਬੜਾ ਰਸ ਚੌਂਕੜਾ ਮਾਰ ਕੇ ਬੈਠਾ ਰਹਿੰਦਾ। ਹੁਣ ਪੰਗਾ ਸਾਡਾ ਇਹ ਹੈ, ਅਸੀਂ ਅੰਮ੍ਰਿਤ ਛਕ ਲੈਂਦੇ ਹਾਂ, ਮੁੰਡੇ ਨੂੰ ਸਵੇਰੇ ਹੀ ਗਾਲਾਂ, ਤੂੰ ਉੱਠਦਾ ਨਹੀਂ, ਤੂੰ ਏਦਾਂ, ਤੂੰ ਏਦਾਂ, ਤੂੰ ਏਦਾਂ। ਉਹ ਕਹਿੰਦਾ, ਬਾਪੂ ਤੇਰਾ ਗੁੱਸਾ ਤੇ ਠੰਡਾ ਹੋਇਆ ਨਹੀਂ, ਤੂੰ ਅੰਮ੍ਰਿਤ ਛਕ ਲਿਆ, ਤੇਰੇ ਅੰਦਰ ਕੋਈ ਲੋਰ ਜਿਹਾ ਤੇ ਆਇਆ ਨਹੀਂ, ਤੇਰੇ ਅੰਦਰ ਕੋਈ ਪਿਆਰ ਜਿਹਾ ਤੇ ਆਇਆ ਨਹੀਂ, ਮੈਂ ਕਿਵੇਂ ਇੱਧਰ ਨੂੰ ਤੁਰਾਂ? ਤੁਸੀਂ ਪ੍ਰੇਮੀ ਗੁਰਸਿੱਖ ਬਣ ਕੇ ਆਪਣੀ ਜ਼ਿੰਦਗੀ ਜੀਣੀ ਸ਼ੁਰੂ ਕਰ ਦਿਓ, ਬਸ ਇੰਨਾ ਕੰਮ ਕਰੋ। ਆ ਪੱਲਾ ਗਲ ਵਿੱਚ ਰੱਖ, ਕੋਈ ਕੇਸਰੀ, ਕੋਈ ਚਿੱਟਾ, ਕੋਈ ਸਵੇਰੇ ਸਵੇਰੇ ਉੱਠ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਜਾ। ਠੰਡ ਦਾ ਸਮਾਂ, ਬੁੱਕਲ ਮਾਰ ਕੇ 4 ਵਜੇ ਗੁਰਦੁਆਰੇ ਬਹਿ ਜਾ। ਭਾਈ ਜੀ ਨਿਤਨੇਮ ਕਰਦੇ ਨੇ, ਅੱਖਾਂ ਬੰਦ ਰੱਖ, ਪਾਠ ਚੱਲ ਰਿਹਾ ਸੁਣ ਲੈ, ਭੋਗ ਪਿਆ ਚੁੱਪ ਕਰਕੇ ਕੋਈ ਉੱਥੇ ਸੇਵਾ ਮਿਲੇ ਝਾੜੂ ਚੱਕ ਕੇ ਅੱਧਾ ਘੰਟਾ ਸੇਵਾ ਕਰ ਰਿਹਾ, ਚੁੱਪ ਕਰਕੇ ਗੁਰਸਿੱਖੀ ਆਪਣੀ ਨਾਲ ਲੈ ਕੇ, ਪਖੰਡੀ ਨਹੀਂ, ਭੇਖੀ ਨਹੀਂ, ਘਰ ਨੂੰ ਆ ਜਾ। ਐਦਾਂ ਸਾਦਗੀ ਦੇ ਨਾਲ ਤੁਰਿਆ ਰਹੇਗਾ, ਉਹ ਵੇਖਣ ਵਾਲੇ ਨੇ ਕਹਿਣਾ, ਪੁੱਤ ਵੀ ਕਹੂਗਾ ਵੀ ਮੈਂ ਤੇ ਸੁੱਤਾ ਪਿਆ, ਡੈਡੀ ਤੇ 4 ਵਜੇ ਤੱਕ ਗਿਆ ਸੀ, ਕਿਆ ਰੰਗੀ ਰੂਹ ਹੈ ਮੇਰਾ ਡੈਡੀ। ਬੱਚੇ ਨੇ ਤੇਰਾ ਪ੍ਰਭਾਵ ਕਬੂਲ ਲੈਣਾ। 6 ਮਹੀਨੇ ਸਾਲ ਪੁੱਤ ਵੇਖੇ ਤਾਂ ਵਾਹ ਕੈਸਾ ਮੇਰਾ ਪਿਤਾ ਜੀ। ਹੁਣ ਪਿਤਾ ਜੀ ਗਾਲਾਂ ਹੀ ਕੱਢੀ ਜਾਂਦਾ, ਤੂੰ ਪਾਠ ਨਹੀਂ ਕਰਦਾ, ਤੂੰ ਉੱਠਦਾ ਨਹੀਂ, ਤੂੰ ਪੱਗ ਨਹੀਂ ਬੰਨ੍ਹਦਾ, ਤੂੰ ਅੰਮ੍ਰਿਤ ਨਹੀਂ ਛਕਦਾ। ਉਹ ਬੱਚਾ ਤੇਰੇ ਗੁੱਸੇ ਤੋਂ ਦੂਰ ਜਾਂਦਾ, ਪਰ ਜੇ ਪਿਆਰ ਭਰੇਗਾ, ਪਿਆਰ ਦੇ ਉਹਨੇ ਨੇੜੇ ਆ ਜਾਣਾ। ਪਿਆਰ ਤੂੰ ਗੁਰੂ ਸਾਹਿਬ ਨੂੰ ਕਰਦਾ ਹੈ, ਕਰੀ ਜਾਈਂ, ਮਸਤੀ ਜਾਣ ਨਹੀਂ, ਇੰਨਾ ਪਿਆਰ ਗੁਰੂ ਸਾਹਿਬ ਨੂੰ ਕਰੀ, ਉਹ ਪਿਆਰ ਦੀ ਖਿੱਚ ਬਾਕੀਆਂ ਤੇ ਵੀ ਪੈ ਜਾਣੀ, ਬਾਕੀਆਂ ਨੇ ਵੀ ਤੇਰੇ ਨੇੜੇ ਨੇੜੇ ਆਉਣ ਲੱਗ ਜਾਣਾ। ਮੈਂ ਇੱਥੇ ਕਮਾਲ ਦੀ ਗੱਲ ਹੈ, ਵੇਖੋ ਇਹ ਕਮਾਲ ਹੋਈ ਉਦੋਂ ਦੀਵਾਲੀ ਵਾਲਾ ਦਿਨ ਸੀ ਤੇ ਗੁਰੂ ਗੋਬਿੰਦ ਸਿੰਘ ਦੀ ਗੱਲ ਮੈਂ ਲੱਗਾ ਕਰਨ, ਤੇ ਮੈਂ ਦਸ਼ਮੇਸ਼ ਪਿਤਾ ਦੀ ਜਦੋਂ ਗੱਲ ਕੀਤੀ ਨਾ ਵੀ ਮੇਰੇ ਦਿਲ ਪਟਨੇ ਵਿੱਚ ਆਵੀਂ, ਪਟਨੇ 'ਚ ਆਉਣ ਵਾਲੇ, ਸਾਡੇ ਦਿਲ ਪਟਨੇ ਵਿੱਚ ਆਵੀਂ। ਉਹ ਜਿਉਂ ਹੀ ਮੈਂ ਉਹ ਗੱਲ ਕੀਤੀ, ਮੇਰੀਆਂ ਅੱਖਾਂ ਭਰ ਗਈਆਂ, ਮੇਰਾ ਮਨ ਭਰਨ ਲੱਗ ਗਿਆ, ਮਤਲਬ ਇਮੋਸ਼ਨ ਇੱਕਦਮ ਭਰਿਆ ਪਿਆ, ਮਨ ਡੁੱਲ ਗਿਆ। ਦਰਬਾਰ ਸਾਹਿਬ ਵਿੱਚ ਵੀ ਗਿਆ ਸੀ, ਦੀਵਾਲੀ ਸੀ, ਗੁਰੂ ਸਾਹਿਬ ਦੀ ਤਸਵੀਰ ਵੀ ਵੇਖੀ, ਫਿਰ ਉਹ ਮਨ ਭਰਿਆ ਭਰਿਆ ਸੀ। ਜਿਉਂ ਹੀ ਮੈਂ ਆਹ ਲਾਈਨ ਬੋਲੀ, ਮੇਰੇ ਦਿਲ ਪਟਨੇ ਵਿੱਚ ਆਵੀਂ, ਤੇ ਉਹ ਇੱਕਦਮ ਅੱਖਾਂ 'ਚ ਪਾਣੀ ਆ ਗਿਆ। ਮੈਂ ਉਹਨਾਂ ਮੁੰਡੇ ਨੂੰ ਪੁੱਛਿਆ ਜਿਹੜਾ ਅਨੰਦਪੁਰ ਅੰਮ੍ਰਿਤ ਛਕਦਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਕਹਿੰਦਾ ਮੈਂ ਅਨੰਦਪੁਰ ਸਾਹਿਬ ਅੰਮ੍ਰਿਤ ਛਕ ਕੇ ਆਇਆ। ਮੈਂ ਕਿਹਾ ਕਿਵੇਂ? ਕਹਿੰਦਾ ਜਦੋਂ ਤੁਸੀਂ ਉਦੋਂ ਨੂੰ ਆ ਕਿਹਾ ਨਾ ਵੀ ਮੇਰੇ ਦਿਲ ਪਟਨੇ ਵਿੱਚ ਆ, ਤੇ ਕਹਿੰਦਾ ਮੈਂ ਤੁਹਾਡੀਆਂ ਅੱਖਾਂ ਭਰੀਆਂ ਵੇਖੀਆਂ। ਕਹਿੰਦਾ ਹਾਂ। ਕਹਿੰਦਾ ਮੇਰੇ ਅੰਦਰ ਧੂਪ ਹੋਈ, ਮੈਂ ਅਨੰਦਪੁਰ ਜਾ ਕੇ ਅੰਮ੍ਰਿਤ ਛਕਿਆ।